चनोली बसी स्कूल में आपका स्वागत है श्रीमान। कैडेट पीछे मुड़ेगा, पीछे मुड़। सामने से तेज चल।
ਇੱਕ ਇਹਨਾਂ ਨਾਲ ਕਰ ਲਈ ਫੋਟੋ ਜੀ, ਇੱਥੇ ਖੜਾ ਕੇ ਇਹਨਾਂ ਨੂੰ।
ਆਓ ਬੇਟਾ, ਇਹ ਛੱਡ ਦੇ, ਪਲੇਟ ਛੱਡ ਦੇ। ਕੀ ਨਾਮ ਹੈ ਤੁਹਾਡਾ? ਸ਼ਾਬਾਸ਼।
ਮਾੜੇ ਪਿੱਛੇ ਨੂੰ ਹੋ ਜਾਓ। Okay sir, start. Okay, ਥੋੜਾ ਵਾਈਡ ਐਂਗਲ ਆਇਓ। ਓਕੇ, ਹਾਂਜੀ ਸਰ, ਓਕੇ ਸਰ।
ਸਰਦਾਰ ਹਰਜੋਤ ਸਿੰਘ ਜੀ ਬੈਂਸ, ਮੌਜੂਦਾ ਸਿੱਖਿਆ ਮੰਤਰੀ ਪੰਜਾਬ, ਆਪ ਸਾਰਿਆਂ ਨੂੰ ਨਮਸਕਾਰ ਕੀਤਾ ਸਰ ਨੇ। ਇੱਕ ਵੱਡੀ ਸ਼ਖਸੀਅਤ ਉਹੀ ਹੁੰਦੀ ਹੈ ਜੋ ਆਪ ਤੋਂ ਨੀਵੇਂ ਬੈਠਿਆਂ ਨੂੰ ਵੀ ਝੁੱਕ ਕੇ ਮਿਲਦੀ ਹੈ। ਮੈਂ ਮਾਣ ਮਹਿਸੂਸ ਕਰ ਰਹੀ ਹਾਂ ਕਿ ਸਾਡੇ ਵਿਹੜੇ ਦੇ ਵਿੱਚ ਆਏ ਨੇ।
ਅਸੀਂ ਸਕੂਲਾਂ ਨੂੰ ਠੀਕ ਕਰ ਰਹੇ ਹਾਂ। ਇਹ ਪਿਆਰੇ ਪਿਆਰੇ ਬੱਚੇ, ਅੱਜ ਬਹੁਤ ਜਲਨ ਹੋ ਰਹੀ ਹੈ, ਪਤਾ ਕਿਹਨਾਂ ਨੂੰ? ਵਿਰੋਧੀਆਂ ਨੂੰ। ਕਹਿੰਦੇ ਯਾਰ, ਇਹ ਕੀ ਕਰਦੀ ਪਈ ਹੈ ਸਰਕਾਰ, ਇਹ ਸਕੂਲਾਂ ਦੇ ਵਿੱਚ ਕੀ ਕਰ ਰਹੀ ਹੈ? ਵੀ ਟੀਚਰਾਂ ਨੂੰ ਕਹਿ ਦਿੱਤਾ ਕਿ ਸਕੂਲਾਂ ਦੀ ਫੋਟੋ ਪਾਓ। ਮੈਨੂੰ ਇੱਕ ਗੱਲ ਦੱਸੋ, ਕਿਉਂ ਨਾ ਕਹੀਏ? ਤੁਸੀਂ ਜਿਹੜੇ ਸਕੂਲ ਸੀ, ਉਹਨਾਂ ਸਕੂਲਾਂ ਚਾਰ ਦੀਵਾਰੀ ਨਹੀਂ ਸੀ। ਹਮੇਸ਼ਾ ਸਰਕਾਰੀ ਸਕੂਲਾਂ ਬਾਰੇ ਕੋਈ ਮਾੜੀ ਖਬਰ, ਕੋਈ ਨੈਗੇਟਿਵ ਖਬਰ ਆਉਂਦੀ ਸੀ। ਅੱਜ ਸਾਡੇ ਸਕੂਲ ਬਦਲ ਰਹੇ ਆ, ਸਾਡੇ ਕੋਲ ਇੰਨੇ ਸ਼ਾਨਦਾਰ ਪ੍ਰਿੰਸੀਪਲ ਸਾਹਿਬ ਹੈ।
ਸੰਭਾਲ ਕੇ ਰੱਖਿਓ ਜੀ। ਸਾਨੂੰ ਬਹੁਤ ਉਮੀਦਾਂ ਨੇ ਇਸ ਸਰਕਾਰ ਤੋਂ ਵੀ। ਸਾਡੇ ਪਿਆਰੇ ਪਿਆਰੇ ਬੱਚੇ ਤੁਹਾਨੂੰ ਦੇਖ ਕੇ ਬੜਾ ਕੁਝ
ਅੱਜ ਪੂਰੇ ਪੰਜਾਬ ਦੇ ਵਿੱਚ ਇਹ ਸਿੱਖਿਆ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਆਪ ਜੀ ਨੂੰ ਦੱਸਦੇ ਬੜੀ ਖੁਸ਼ੀ ਹੋ ਰਹੀ ਹੈ ਕਿ ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਅੱਜ ਲਗਭਗ 350 ਸਕੂਲਾਂ ਦੇ ਵਿੱਚ ਜਿਹੜਾ ਹੈ ਉਦਘਾਟਨ ਹੋਇਆ। ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਨੇ ਨਵਾਂ ਸ਼ਹਿਰ ਵਿਖੇ ਸਕੂਲ ਆਫ ਐਮੀਨੈਂਸ ਨੂੰ ਲੋਕ ਅਰਪਣ ਕੀਤਾ ਹੈ। ਸਾਡੇ ਸਾਰੇ ਮਾਨਯੋਗ ਮੰਤਰੀ ਸਾਹਿਬਾਨ, ਸਾਡੇ ਸਾਰੇ ਮਾਨਯੋਗ ਵਿਧਾਇਕ ਸਾਹਿਬਾਨ ਸਭ ਇਸ ਵਕਤ ਕਿਸੇ ਨਾ ਕਿਸੇ ਸਕੂਲਾਂ ਦੇ ਵਿੱਚ ਨੇ ਤੇ ਇਹ ਜਿਹੜਾ ਸਿੱਖਿਆ ਦਾ ਤਿਉਹਾਰ ਮਨਾਇਆ ਜਾ ਰਿਹਾ ਪੂਰੇ ਸਰਕਾਰ ਵੱਲੋਂ, ਤੇ ਲਗਭਗ ਅਗਲੇ 50 ਦਿਨ ਤੱਕ, 31 ਮਈ ਤੱਕ 12,000 ਸਕੂਲਾਂ 'ਚ ਇਨੌਗਰੇਸ਼ਨ ਹੋਣੇ ਆ। ਜੋ ਕੰਮ ਪਿਛਲੇ 3 ਸਾਲਾਂ 'ਚ ਹੋਇਆ, ਚਾਹੇ ਉਹ ਚਾਰ ਦੀਵਾਰੀ ਹੋਣ, ਨਵੇਂ ਕਲਾਸਰੂਮਸ ਹੋਣ, ਨਵੇਂ ਸਕੂਲ ਹੋਣ, ਨਵੀਂ ਬਿਲਡਿੰਗਾਂ ਹੋਣ, ਸਿਕਿਉਰਿਟੀ ਗਾਰਡਸ ਹੋਣ, ਬੱਸ ਸਰਵਿਸ ਹੋਵੇ, ਪਲੇ ਗਰਾਊਂਡਸ ਹੋਵੇ, ਇਹ ਸਾਰੀ ਚੀਜ਼ਾਂ ਨੂੰ ਅਸੀਂ ਜਿਹੜਾ ਹੈ ਇੱਕ ਤਿਉਹਾਰ ਦੇ ਰੂਪ 'ਚ ਮਨਾ ਰਹੇ ਹਾਂ। ਇਸ ਦੇ ਨਾਲ ਬੱਚਿਆਂ ਦੇ ਵਿੱਚ ਕੌਨਫੀਡੈਂਸ ਵੱਧਦਾ ਹੈ। ਉਹ ਬੱਚੇ ਜਿਹੜੇ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਦੇ ਮਾਤਾ-ਪਿਤਾ ਨੂੰ ਸਕੂਨ ਆਉਂਦਾ ਹੈ ਕਿ ਸਾਡੇ ਬੱਚੇ ਸਹੀ ਸਕੂਲਾਂ 'ਚ ਪੜ੍ਹ ਰਹੇ ਨੇ। ਟੀਚਰਸ ਦੀ ਮੋਟੀਵੇਸ਼ਨ ਵੱਧਦੀ ਹੈ ਤੇ ਇੱਕ ਜਿਹੜਾ ਪਬਲਿਕ ਪਾਰਟਿਸਿਪੇਸ਼ਨ ਹੈ, ਆਪ ਜਿਵੇਂ ਅੱਜ ਆਪ ਸਭ ਨੂੰ ਮੌਕਾ ਮਿਲਿਆ ਸਕੂਲ 'ਚ ਆਉਣ ਦਾ, ਮੈਂ ਤੁਹਾਡਾ ਧੰਨਵਾਦ ਵੀ ਕਰਦਾ ਸਾਰੇ ਮੀਡੀਆ ਦਾ। ਤਾਂ ਇੱਕ ਬਹੁਤ ਵੱਡਾ ਤਿਉਹਾਰ ਹੈ ਤੇ ਇਹ ਚੱਲੂਗਾ ਤੇ ਅੱਜ ਦਾ ਦਿਨ ਬਹੁਤ ਹੀ ਇਤਿਹਾਸਿਕ ਰਿਹਾ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਕਿ ਮਾਤਾ ਪਿਤਾ ਵੀ ਖੁਸ਼ ਸੀ, ਬੱਚੇ ਵੀ ਖੁਸ਼ ਸੀਗੇ, ਉਹਨਾਂ ਦੀਆਂ ਤਾੜੀਆਂ ਦੱਸਦੀਆਂ ਸੀ। ਤੇ ਇਸ ਮੰਚ ਤੋਂ ਆਪ ਪੁੱਛਿਆ ਕਿ ਵਾਕਈ ਸਕੂਲਾਂ 'ਚ ਕੰਮ ਹੋਇਆ ਕਿ ਨਹੀਂ ਹੋਇਆ। ਤੁਸੀਂ ਦੇਖਿਆ ਪਿੰਡ ਦੇ ਲੋਕਾਂ ਨੇ ਹੱਥ ਖੜ੍ਹਾ ਕੀਤਾ ਤੇ ਆਫ ਕੈਮਰਾ ਵੀ ਪੁੱਛ ਲਓ। ਮੈਂ ਚਾਹੂੰਗਾ ਤੁਸੀਂ ਵੀ ਦੇਖੋ। ਮੈਂ ਫਿਰ ਇਹ ਕਹਿ ਰਿਹਾ, ਹੱਥ ਜੋੜ ਕੇ ਕਹਿ ਰਿਹਾ, ਮੈਂ ਇਹ ਕਲੇਮ ਨਹੀਂ ਕਰਦੇ ਕਿ ਸਾਰੇ ਸਕੂਲ ਠੀਕ ਕਰਤੇ, ਕਮੀਆਂ ਹਜੇ ਵੀ ਹੋਣਗੀਆਂ, ਪਰ ਇਹ ਪੁੱਛੋ ਕਿ ਪਿਛਲੇ 3 ਸਾਲਾਂ 'ਚ ਕੰਮ ਹੋਇਆ, ਉਹ ਹੋਇਆ ਸ਼ਾਨਦਾਰ, ਤੇ ਹੋਰ ਜਿਹੜੀਆਂ ਕਮੀਆਂ ਉਹਨਾਂ ਨੂੰ ਹੋਰ ਹੋਰ ਪਤਾ ਲੱਗੂਗਾ ਜਿਵੇਂ ਜਿਵੇਂ ਉਹਨਾਂ ਨੂੰ ਦੂਰ ਕਰਾਂਗੇ।